ਖੈਰ, ਹੁਣ ਸਨਮਾਨ ਜੋ ਖਾਲਸਾ ਜੀ ਬੇਨਤੀ ਕਰ ਰਿਹਾ, ਉਹ ਕਰਦਿਆਂ ਕਰਦਿਆਂ ਜਦੋਂ ਉਹਨੇ ਚੌਵੀ ਚੌਵੀ ਕਰੋੜ ਰੁਪਈਆ ਉੱਥੋਂ ਇਕੱਠਾ ਕਰ ਲਿਆ, ਸਾਰੇ ਦਾ ਸਾਰਾ ਮਾਲ ਅਸਬਾਬ ਲੁੱਟ ਕੇ ਤੇ ਆਣ ਕੇ ਬਹਿ ਗਿਆ ਦਿੱਲੀ ਦੇ ਕਿਲੇ ਦੇ ਵਿੱਚ ਬਹਾਦਰ ਸ਼ਾਹ। ਉਹਦੇ ਲਾਗੇ ਇੱਕ ਬੜਾ ਵਧੀਆ ਬੰਦਾ ਬੈਠਾ, ਉਹਦੀ ਜਾਨ ਵੀ ਬਹਾਦਰ ਸ਼ਾਹ ਨੇ ਬਚਾਈ ਸੀ, ਕਿਉਂਕਿ ਬਹਾਦਰ ਸ਼ਾਹ ਇਹਦੇ ਕੋਲ ਪੜ੍ਹਦਾ ਹੁੰਦਾ ਸੀਗਾ। ਔਰੰਗਜ਼ੇਬ ਦੀ ਬੇਟੀ ਜੇਬੁਲ ਨਿਸ਼ਾਨ ਤੇ ਜੀਨਤ ਨਿਸ਼ਾਨ, ਵੈਸੇ ਤੇ ਤਿੰਨ ਸੀ, ਦੋ ਇਹਦੇ ਕੋਲ ਪੜ੍ਹਦੀਆਂ ਸੀਗੀਆਂ, ਇੱਕ ਬਹਾਦਰ ਸ਼ਾਹ ਪੜ੍ਹਦਾ ਸੀ। ਇਹਦਾ ਨਾਂ ਹੈ ਨੰਦ ਲਾਲ ਗੋਆ। ਔਰੰਗਜ਼ੇਬ ਇੱਕ ਵਾਰੀ ਤੀਜੇ ਖਲੀਫੇ ਦੀ ਪੱਤਰਕਾ ਆਈ, ਔਰੰਗਜ਼ੇਬ ਨੇ ਆਖਿਆ ਪੱਤਰਕਾ ਪੜ੍ਹ ਕੇ ਮੁਤਾਲਿਆ ਕਰੋ। ਵੱਡੇ ਵੱਡੇ ਫਿਲਾਸਫਰਾਂ ਨੇ ਪਿੱਛੇ ਬਾਹਾਂ ਕਰ ਲਈਆਂ ਵੀ ਸਾਡੇ ਕੋਲ ਨਹੀਂ ਪੜ੍ਹੀ ਜਾਣੀ। ਫਿਰ ਇੱਕ ਹਿੰਦੂਆਂ ਦਾ ਮੁੰਡਾ ਉੱਠਿਆ ਨੰਦ ਲਾਲ ਗੋਆ, ਉਹਨੇ ਉੱਠ ਕੇ ਆਖਿਆ, ਕਹਿੰਦਾ ਬਾਦਸ਼ਾਹ ਮੈਂ ਪੜ੍ਹ ਦੇਣਾ। ਜਦੋਂ ਉਹਨੇ ਫਾਰਸੀ ਪੜ੍ਹੀ, ਉਹਦਾ ਕੀਤਾ ਜਦੋਂ ਉਲੱਥਾ, ਔਰੰਗਜ਼ੇਬ ਨੇ ਆਖਿਆ ਹੋਵੇ ਹਿੰਦੂ ਤੇ ਏਡਾ ਵੱਡਾ ਵਿਦਵਾਨ, ਜਾਂ ਤੇ ਸ਼ਾਮਾਂ ਤੱਕ ਮੁਸਲਮਾਨ ਬਣਾ ਦਿਓ ਤੇ ਨਾ ਜਾਂ ਸੂਰਜ ਅਸਤ ਹੋਣ ਤੋਂ ਪਹਿਲੋਂ ਪਹਿਲੋਂ ਕਤਲ ਕਰ ਦਿਓ। ਉਹਨੇ ਬਹਾਦਰ ਸ਼ਾਹ ਨੂੰ ਆਖਿਆ ਵੀ ਤੇਰਾ ਬਾਪੂ ਮੈਨੂੰ ਮਾਰਨਾ ਚਾਹੁੰਦਾ ਤੇ ਕਿਰਪਾ ਕਰਕੇ ਬਚਾ। ਬਹਾਦਰ ਸ਼ਾਹ ਨੇ ਆਖਿਆ ਮੇਰੇ ਵੱਸ ਦੀ ਗੱਲ ਨਹੀਂ, ਜੇ ਤੈਨੂੰ ਕੋਈ ਬਚਾ ਸਕਦਾ ਤੇ ਗੁਰੂ ਨਾਨਕ ਦਾ ਘਰ, ਜੇ ਤੈਨੂੰ ਕੋਈ ਬਚਾ ਸਕਦਾ ਤੇ ਗੁਰੂ ਨਾਨਕ ਦੀ ਦਸਵੀਂ ਜੋਤ ਗੁਰੂ ਗੋਬਿੰਦ ਸਿੰਘ ਮਹਾਰਾਜ। ਉਹ ਅਨੰਦਪੁਰ ਸਾਹਿਬ ਆ ਗਿਆ, ਗੁਰੂ ਕਲਗੀਧਰ ਦੇ ਚਰਨਾਂ 'ਚ ਉਹਨੇ ਸਾਰੀ ਗੱਲ ਦੱਸੀ ਤੇ ਮੇਰੇ ਦਾਤੇ ਨੇ ਸਿਰ ਤੇ ਹੱਥ ਰੱਖ ਕੇ ਆਖਿਆ ਨੰਦ ਲਾਲ, ਜਦੋਂ ਤੱਕ ਗੋਬਿੰਦ ਸਿੰਘ ਜਿਉਂਦਾ ਤੇਰਾ ਵਾਲ ਵੀ ਵਿੰਗਾ ਨਹੀਂ ਹੋਵੇਗਾ। ਗੁਰੂ ਕਲਗੀਧਰ ਤੇ ਵਿਰੋਧੀਆਂ ਨੂੰ ਕਹਿ ਸਕਦਾ, ਹਿੰਦੂ ਵੀਰ ਨੂੰ ਕਹਿ ਸਕਦਾ ਵੀ ਜੇ ਸਾਡੇ ਕੋਲ ਆ ਗਿਆ ਤੇਰਾ ਵਾਲ ਨਹੀਂ ਵਿੰਗਾ ਹੋਵੇਗਾ, ਸਿੱਖਾ ਤੂੰ ਗੁਰੂ ਗੋਬਿੰਦ ਸਿੰਘ ਦਾ ਕਿੱਦਣ ਬਣੇਗਾ? ਗੁਰੂ ਗੋਬਿੰਦ ਸਿੰਘ ਤੇ ਅੱਜ ਵੀ ਕਹਿਣ ਡਿਆ ਮੇਰਾ ਹੋ ਜਾ ਮੇਰਾ, ਤੇਰਾ ਵਾਲ ਨਹੀਂ ਵਿੰਗਾ ਹੋਣ ਦਿਆਂਗਾ। ਇੱਥੋਂ ਆਪਣੀ ਜ਼ਿੰਦਗੀ ਪੂਰੀ ਕਰਕੇ ਜਦੋਂ ਅੱਗੇ ਆਵੇਂਗਾ, ਜੇ ਮੇਰਾ ਹੋ ਕੇ ਆਵੇਂਗਾ ਤੇ ਸੱਚਖੰਡ ਦੇ ਦਰਵਾਜ਼ੇ 'ਚ ਤੈਨੂੰ ਖਲੋਤਾ ਮੈਂ ਡੀਕਾਂਗਾ ਮੈਂ। ਪਰ ਉਹਦੇ ਵਾਸਤੇ ਸ਼ਰਤ ਹੈ, ਸਤਿਗੁਰ ਬਾਝੋਂ ਗੁਰ ਨਹੀਂ ਕੋਈ ਨਿਗੁਰੇ ਕਾ ਹੈ ਨਾਉ ਬੁਰਾ, ਪਹਿਲਾਂ ਗੁਰੂ ਵਾਲੇ ਬਣਨਾ ਪਵੇਗਾ। ਉਹ ਨੰਦ ਲਾਲ ਅੱਜ ਬੈਠਾ ਬਹਾਦਰ ਸ਼ਾਹ ਦੇ ਕੋਲ ਤੇ ਨੰਦ ਲਾਲ ਨੇ ਆਖਿਆ, ਕਹਿੰਦੇ ਬਹਾਦਰ ਸ਼ਾਹ ਐਵੇਂ ਢਾਕਾਂ ਤੇ ਹੱਥ ਰੱਖ ਰੱਖ ਕੇ ਆਗਰਾ ਦਿੱਲੀ ਫਤਿਹ ਕਰਕੇ ਨਾ ਕਹਿ ਤੂੰ ਬਾਦਸ਼ਾਹ ਬਣਿਆ ਹੈ। ਇੱਕ ਸੌ ਇੱਕ ਪਰਸੈਂਟ ਬਾਦਸ਼ਾਹ ਉਦਣ ਬਣੇਗਾ ਜਿੱਦਣ ਗੁਰੂ ਕਲਗੀਧਰ ਮਹਾਰਾਜ ਨੇ ਤੇਰੀ ਮਦਦ ਕਰ ਦਿੱਤੀ। ਤੇ ਬਹਾਦਰ ਸ਼ਾਹ ਨੇ ਆਖਿਆ ਜਿਹੜੇ ਗੁਰੂ ਦੇ ਚਾਰ ਪੁੱਤ ਮੇਰੇ ਬਾਪੂ ਨੇ ਸ਼ਹੀਦ ਕਰਵਾਏ ਨੇ, ਜਿਹੜੇ ਗੁਰੂ ਦਾ ਆਨੰਦਪੁਰ ਸਾਹਿਬ ਉਜਾੜ ਕੇ ਰੱਖ ਦਿੱਤਾ, ਉਹ ਗੁਰੂ ਮੇਰੀ ਮਦਦ ਕਰੇਗਾ। ਤੇ ਨੰਦ ਲਾਲ ਨੇ ਆਖਿਆ ਯਾਦ ਰੱਖ ਬਹਾਦਰ ਸ਼ਾਹ, ਉਸ ਬਾਬੇ ਦੇ ਘਰ ਵਿੱਚੋਂ ਆਵਾਜ਼ ਆਉਂਦੀ, ਨਾ ਕੋ ਬੈਰੀ ਨਹੀਂ ਬੇਗਾਨਾ, ਸਗਲ ਸੰਗ ਹਮ ਕਉ ਬਨ ਆਈ। ਸਗਲ ਸੰਗ ਦਾ ਮਤਲਬ ਪੂਰੀ ਸ੍ਰਿਸ਼ਟੀ। ਉਹ ਗੁਰੂ ਕਲਗੀਧਰ ਮਹਾਰਾਜ ਦਾ ਦਰ ਹੈ, ਉੱਥੇ ਤੇ ਸਤਿਗੁਰੂ ਵੈਰ ਭੁਲਾ ਕੇ ਆਪਣੀ ਗੱਲ ਵੜ ਕੇ ਉਹਦੇ ਦੁਸ਼ਮਣ ਨੂੰ ਵੀ ਲੈ ਲੈਂਦਾ। ਉਹ ਬਹਾਦਰ ਸ਼ਾਹ ਨੇ ਪੱਤਰਕਾ ਲਿਖੀ, ਕਹਿੰਦਾ ਲੈ ਕੇ ਕੌਣ ਜਾਵੇਗਾ? ਨੰਦ ਲਾਲ ਨੇ ਆਖਿਆ ਮੈਂ। ਲੋ ਲੈ ਕੇ ਪੱਤਰਕਾ ਆ ਗਿਆ ਗੁਰੂ ਕਲਗੀਧਰ ਮਹਾਰਾਜ ਦੇ ਚਰਨਾਂ 'ਚ। ਜਦੋਂ ਆਇਆ ਨਾ ਤੇ ਤੁਹਾਡੇ ਵਰਗੀ ਸੰਗਤ ਬੈਠੀ ਆ। ਨੰਦ ਲਾਲ ਨੇ ਆਣ ਕੇ ਨਮਸਕਾਰ ਕੀਤੀ।
ਗੁਰੂ ਕਲਗੀਧਰ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ, ਨੰਦ ਲਾਲ ਜੀ ਆਓ, ਕਿੱਥੋਂ ਆਏ ਹੋ? ਉਹ ਕਹਿੰਦਾ, ਮਹਾਰਾਜ ਬਹਾਦਰ ਸ਼ਾਹ ਦਾ ਪੈਮਾਨਾ ਲੈ ਕੇ ਆਏ। ਗੁਰੂ ਕਲਗੀਧਰ ਮਹਾਰਾਜ ਕਹਿੰਦੇ, ਸੁਣਾਓ ਪੜ੍ਹ ਕੇ ਕੀ ਕੁਝ ਲਿਖਿਆ। ਖਲੋ ਕੇ ਸੰਗਤ ਦੇ ਵਿੱਚ ਨੰਦ ਲਾਲ ਗੋਆ ਜੋ ਕੁਝ ਬਹਾਦਰ ਸ਼ਾਹ ਨੇ ਪੱਤਰਕਾ ਤੇ ਲਿਖਿਆ, ਉਹਨਾਂ ਲਾਈਨਾਂ ਨੂੰ ਪੜ੍ਹ ਕੇ ਗੁਰੂ ਕੀ ਸੰਗਤ ਵਿੱਚ ਨੰਦ ਲਾਲ ਗੋਆ ਆਇਓ ਸੁਣਾਈ ਜਾਂਦਾ।
ਹੋ
ਆ ਲਿਖਿਆ ਬਹਾਦਰ ਸ਼ਾਹ ਨੇ ਗੁਰਾਂ ਨੂੰ ਪਰਵਾਨਾ, ਹਾਂ ਲਿਖਿਆ ਬਹਾਦਰ ਸ਼ਾਹ ਨੇ ਗੁਰਾਂ ਨੂੰ ਪਰਵਾਨਾ।
ਆ ਲਿਖਿਆ ਬਹਾਦਰ ਸ਼ਾਹ ਨੇ ਗੁਰਾਂ ਨੂੰ ਪਰਵਾਨਾ, ਲਿਖਿਆ ਬਹਾਦਰ ਸ਼ਾਹ ਨੇ ਗੁਰਾਂ ਨੂੰ ਪਰਵਾਨਾ।
ਆ ਸੁਣੋ ਬੇਨਤੀ ਬਾਦਸ਼ਾਹ ਜਰਾ ਲਾ ਧਿਆਨਾ, ਹਾਂ ਧਿਆਨਾ। ਆ ਸੁਣੋ ਬੇਨਤੀ ਬਾਦਸ਼ਾਹ ਜਰਾ ਲਾ ਧਿਆਨਾ, ਆ ਸੁਣੋ ਬੇਨਤੀ ਬਾਦਸ਼ਾਹ ਜਰਾ ਲਾ ਧਿਆਨਾ।
ਆ ਸੁਣ ਬੇਨਤੀ ਬਾਦਸ਼ਾਹ ਜਰਾ ਲਾ ਧਿਆਨਾ, ਸੁਣ ਬੇਨਤੀ ਬਾਦਸ਼ਾਹ ਜਰਾ ਲਾ ਧਿਆਨਾ।
ਆ ਮੈਂ ਅੱਜ ਜਿਹਾ ਤੁਸਾਂ ਦਾ ਕੋਈ ਨਹੀਂ ਸੁਲਤਾਨਾ, ਮੈਂ ਅੱਜ ਜਿਹਾ ਤੁਸਾਂ ਦਾ ਕੋਈ ਨਹੀਂ ਸੁਲਤਾਨਾ।
ਆ ਮੈਂ ਅੱਜ ਜਿਹਾ ਤੁਸਾਂ ਦਾ ਕੋਈ ਨਹੀਂ ਸੁਲਤਾਨਾ, ਮੈਂ ਅੱਜ ਜਿਹਾ ਤੁਸਾਂ ਦਾ ਕੋਈ ਨਹੀਂ ਸੁਲਤਾਨਾ।
ਤੁਸੀਂ ਜ਼ੁਮਲਾ ਫੈਜ਼ ਨੂਰ ਹੋ, ਤੁਸੀਂ ਜ਼ੁਮਲਾ ਫੈਜ਼ ਨੂਰ ਹੋ, ਖੁਦ ਖੁਦਾ ਖੁਦਾ ਨਾ ਹੋ, ਤੁਸੀਂ ਜੁਮਲਾ ਫੈਜ਼ੇ ਨੂਰ ਹੋ ਖੁਦ ਖੁਦਾ ਖੁਦਾਨਾ, ਤੁਸੀਂ ਜੁਮਲਾ ਫੈਜ਼ੇ ਨੂਰ ਹੋ ਖੁਦ ਖੁਦਾ ਖੁਦਾਨਾ।
ਤੁਸੀਂ ਜੁਮਲਾ ਭੇਜੇ ਨੂਰ ਹੋ ਖੁਦ ਖੁਦਾ ਖੁਦਾਨਾ। ਤੁਸੀਂ ਜੁਮਲਾ ਭੇਜੇ ਨੂਰ ਹੋ ਖੁਦ ਖੁਦਾ ਖੁਦਾਨਾ।
ਆ ਤਾਰਾ ਆਜ਼ਮ ਅਸਾਂ ਨਾਲ ਚਾਹੁੰਦਾ ਯੁੱਧ ਮਚਾਨਾ, ਆ ਤਾਰਾ ਆਜ਼ਮ ਅਸਾਂ ਨਾਲ ਚਾਹੁੰਦਾ ਯੁੱਧ ਮਚਾਨਾ।
ਆ ਤਾਰਾ ਆਜਮ ਅਸਾਂ ਨਾਲ ਚਾਹੁੰਦਾ ਜੁੱਧ ਮਚਾਨਾ। ਤਾਰਾ ਆਜਮ ਅਸਾਂ ਨਾਲ ਚਾਹੁੰਦਾ ਜੁੱਧ ਮਚਾਨਾ।
ਹਾਂ ਮਦਦ ਕਰੋ ਗੁਰ ਅਸਾਂ ਦੀ, ਹਾਂ ਮਦਦ ਕਰੋ ਗੁਰ ਅਸਾਂ ਦੀ, ਮੈਂ ਕਰਾਂ ਬਿਆਨਾ। ਆ ਮਦਦ ਕਰੋ ਗੁਰ ਅਸਾਂ ਦੀ, ਮੈਂ ਕਰਾਂ ਬਿਆਨਾ। ਆ ਮਦਦ ਕਰੋ ਗੁਰ ਅਸਾਂ ਦੀ, ਮੈਂ ਕਰਾਂ ਬਿਆਨਾ।
ਆ ਮਤ ਕਰਾ ਗੁਰ ਅਸਾਂ ਦੀ ਮੈਂ ਕਰਾਂ ਬਿਆਨਾ। ਮਤ ਕਰਾ ਗੁਰ ਅਸਾਂ ਦੀ ਮੈਂ ਕਰਾਂ ਬਿਆਨਾ।
ਆ ਤਖਤ ਦੇ ਬਾਬਾ ਹਿੰਦ ਦਾ, ਹਿੰਦ ਦਾ, ਹਿੰਦ ਦਾ।
ਆ ਤਖਤ ਦਿਵਾਵ ਹਿੰਦ ਦਾ ਮੈਂ ਕਰਾਂ ਬਿਆਨਾ, ਆ ਤਖਤ ਦਿਵਾਵ ਹਿੰਦ ਦਾ ਮੇਰੇ ਮਿਹਰਬਾਨਾ।
ਆ ਤਖਤ ਦਿਵਾਓ ਹਿੰਦ ਦਾ ਮੇਰੇ ਮਿਹਰਬਾਨੋ, ਤਖਤ ਦਿਵਾਓ ਹਿੰਦ ਦਾ ਮੇਰੇ ਮਿਹਰਬਾਨੋ।
ਆ ਤੈਨੂੰ ਸ਼ਰਮਾ ਮੇਰੀਆਂ ਮੇਰੇ ਭਗਵਾਨਾ, ਆ ਤੈਨੂੰ ਸ਼ਰਮਾ ਮੇਰੀਆਂ ਮੇਰੇ ਭਗਵਾਨਾ।
ਆ ਤੈਨੂੰ ਸ਼ਰਮਾ ਮੇਰੀਆਂ ਮੇਰੇ ਭਗਵਾਨੋ, ਤੈਨੂੰ ਸ਼ਰਮਾ ਮੇਰੀਆਂ ਮੇਰੇ ਭਗਵਾਨੋ।
ਲਾਲੂ ਘੁੰਮਣਾ ਚਰਨੀ ਗੁਰਾਂ ਦੇ ਮੈਂ ਧਰਾਂ ਨਿਰਾਨਾ, ਲਾਲੂ ਘੁੰਮਣਾ ਚਰਨੀ ਗੁਰਾਂ ਦੇ ਮੈਂ ਧਰਾਂ ਨਜ਼ਰਾਨਾ।
ਲਾਲ ਘੁੰਮਣਾ ਚਰਨੀ ਗੁਰਾਂ ਦੇ ਮੈਂ ਧਰਾਂ ਨਜਰਾਨਾ, ਲਾਲ ਘੁੰਮਣਾ ਚਰਨੀ ਗੁਰਾਂ ਦੇ
ਮੈਂ ਧਰਾਂ ਨਜ਼ਰਾਨਾ। ਹੋ ਹੋ ਹੋ।
ਇਹਨੇ ਪੱਤਰਕਾ ਲਿਖੀ ਨੰਦ ਲਾਲ ਗੋਆ ਨੇ ਪੜ੍ਹ ਕੇ ਸੰਗਤ ਦੇ ਵਿੱਚ ਜਦੋਂ ਸੁਣਾਈ ਨਾ ਵੀ ਬਹਾਦਰ ਸ਼ਾਹ ਕਹਿੰਦਾ ਮਹਾਰਾਜ ਮੇਰੀ ਮਦਦ ਕਰੋ, ਤੇ ਦੀਵਾਨ ਵਿੱਚ ਬੈਠੀਆਂ ਭੈਣਾਂ ਬੀਬੀਆਂ ਇੱਕ ਦੂਜੀ ਨਾਲ ਲੱਗ ਪਈਆਂ ਵਿਚਾਰ ਕਰਨੇ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਚਾਰ ਪੁੱਤਰ ਜਿਹਦੇ ਬਾਪੂ ਨੇ ਸ਼ਹੀਦ ਕੀਤੇ, ਅਨੰਦਪੁਰ ਸਾਹਿਬ ਉਜਾੜ ਦਿੱਤਾ, ਮਹਿਲਾਂ ਦਾ ਪਤਾ ਕੋਈ ਨਹੀਂ, ਕੀ ਉਹ ਮਹਾਰਾਜ ਮਦਦ ਕਰਨਗੇ? ਇੱਕ ਬੀਬੀ ਨੇ ਲਾਗੇ ਬੈਠੀ ਬੀਬੀ ਨੂੰ ਆਖਿਆ ਕਦਾ ਚਿੱਤ ਵੀ ਨਹੀਂ ਕਰਨਗੇ। ਇਹੋ ਖਿਆਲਾਤ ਭਾਈਆਂ ਵੱਲੇ ਚੱਲਣ ਡਿਆ ਵੀ ਮਹਾਰਾਜ ਨੇ ਮਦਦ ਨਹੀਂ ਕਰਨੀ। ਚਿੱਠੀ ਸੁਣਨ ਤੋਂ ਬਾਅਦ ਮਹਾਰਾਜ ਕੁਝ ਕੁ ਸਮਾਂ ਖਾਮੋਸ਼ ਰਹੇ ਤੇ ਕੁਝ ਸਮੇਂ ਬਾਅਦ ਮਹਾਰਾਜ ਉੱਠ ਕੇ ਖਲੋ ਗਏ। ਦਇਆ ਸਿੰਘ ਬੈਠੇ ਸੀ ਵਿੱਚ, ਆਵਾਜ਼ ਦੇ ਕੇ ਆਖਿਆ ਦਇਆ ਸਿੰਘ ਜੀ। ਜੀ ਮਹਾਰਾਜ। ਸਤਿਗੁਰੂ ਕਹਿੰਦੇ ਤਿਆਰੀ ਕਰੋ, ਔਰੰਗਜ਼ੇਬ ਦੇ ਮੁੰਡੇ ਬਹਾਦਰ ਸ਼ਾਹ ਦੀ ਮਦਦ ਕਰਕੇ ਭਾਰਤ ਦੇਸ਼ ਦਾ ਬਾਦਸ਼ਾਹ ਬਣਾਉਣਾ। ਬੈਠੀਆਂ ਸੰਗਤਾਂ ਦੇ ਦੰਦ ਜੁੜ ਗਏ। ਨਹੀਂ ਇਹ ਕਿਹੋ ਜਿਹੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜਿਨ੍ਹਾਂ ਤੇ ਇੰਨਾ ਕਹਿਰ ਵਾਪਰਿਆ ਹੋਵੇ, ਜਿਹਦੇ ਬਾਪੂ ਨੇ ਇੰਨਾ ਤਸ਼ੱਦਦ ਕੀਤਾ ਹੋਵੇ, ਉਹ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਉਹਦੇ ਪੁੱਤ ਨੂੰ ਬਾਦਸ਼ਾਹ ਬਣਾਉਣਾ। ਜੇ ਇਹ ਗੱਲਾਂ ਨਾ ਨਾ ਹੁੰਦੀਆਂ ਤੇ gurbani ਦੀਆਂ ਬੜੀਆਂ ਪੰਕਤੀਆਂ ਨੇ ਜਿਨ੍ਹਾਂ ਤੇ ਕਈਆਂ ਗਿਆਨਾ ਸਿੰਘ ਹੋਣਾ ਨੇ ਅੱਜ ਵੀ ਕਿੰਤੂ ਪਰੰਤੂ ਕਰਨਾ ਹੈਗਾ। ਇੱਕ ਤੇ ਤੇ ਵੈਸੇ ਹੀ ਕਰੀ ਜਾਣ ਡਏ ਨਾ। ਇੱਕ ਗਿਆਨੀ ਜੀ ਮੈਂ ਕੱਲ ਡਿਆ ਹਾਂ ਸੁਣਨ, ਉਹ ਕਹਿੰਦਾ ਇੱਕ ਪੰਕਤੀ ਦੀ ਵਿਆਖਿਆ ਸਿੱਖ ਪ੍ਰਚਾਰਕ ਗਲਤ ਕਰਦੇ ਆ। ਜਿਹੜੇ ਲਿਖਿਆ ਨਾ ਸਾਧ ਕੀ ਮਹਿਮਾ ਵੇਦ ਨਾ ਜਾਣੈ, ਜੇਤਾ ਸੁਣੇ ਤੇਤਾ ਬਖਿਆਨੈ। ਉਹ ਕਹਿੰਦਾ ਸਾਧ ਗੁਰੂ ਗ੍ਰੰਥ ਸਾਹਿਬ ਨੂੰ ਕਿਹਾ, ਤੇ ਮੈਂ ਉਹਨੂੰ ਬੇਨਤੀ ਕਰਨੀ ਚਾਹੁੰਦਾ, ਗੁਰੂ ਗ੍ਰੰਥ ਸਾਹਿਬ ਤੇ ਉਦੋਂ ਹੈ ਹੀ ਨਹੀਂ ਸੀ ਜਦੋਂ ਵੇਦਾਂ ਦੇ ਵਿੱਚ ਇਹ ਗੱਲ ਤੂੰ ਕਹਿ ਰਿਹਾ ਨਾ ਵੀ ਸਾਧ ਕੀ ਮਹਿਮਾ ਵੇਦ ਨਾ ਜਾਣੇ। ਉਦੋਂ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਕੰਪੈਰੀਜ਼ਨ ਆਪਾਂ ਕਰ ਹੀ ਨਹੀਂ ਸਕਦੇ ਵੀ ਵੇਦਾਂ ਦੇ ਵੇਲੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ ਤੇ ਬਾਅਦ ਵਿੱਚ ਆਏ ਨੇ, ਤੇ ਤੂੰ ਕਿਵੇਂ ਕਹੀ ਜਾਂਦਾ ਵੀ ਉਹ ਜਿਹੜੀ ਪੰਕਤੀ ਲਿਖੀ ਹੈ ਉਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਸਾਧ ਆਖਿਆ। ਅਸਲ ਵਿੱਚ ਇਹ ਪੰਕਤੀ ਰੱਬ ਦੇ ਪਿਆਰੇ ਦੇ ਮੁਤਲਕ ਲਿਖੀ ਗਈ ਹੈ। ਜਿਨ੍ਹਾਂ ਨੇ ਪਰਮਾਤਮਾ ਦਾ ਸਿਮਰਨ ਕੀਤਾ, ਜਪਿਆ ਜਪਾਇਆ, ਉਹਨਾਂ ਦੇ ਪਰਥਾਏ।
ਤੋ ਸਨਮਾਨਯੋਗ ਖਾਲਸਾ, ਜਿਹੜਾ ਸਤਿਗੁਰੂ ਦੇ ਚਰਨਾਂ ਵਿੱਚ ਬਹਿ ਜਾਵੇ, ਉਹ ਸਾਧ ਹੈ ਜਿਹੜਾ ਜੁੜ ਕੇ ਬਹਿ ਜਾਵੇ। ਤੁਹਾਡੇ ਵਿੱਚੋਂ ਬੜੀਆਂ ਪਵਿੱਤਰ ਆਤਮਾਵਾਂ ਜਿਹੜੀਆਂ ਜੁੜ ਕੇ ਬੈਠੀਆਂ ਹੋਣਗੀਆਂ, ਅਸਲ ਵਿੱਚ ਉਹ ਸਾਧ ਨੇ ਜਿਹੜੇ ਮਹਾਰਾਜ ਦੇ ਚਰਨਾਂ ਦੇ ਨਾਲ ਭੌਰੇ ਬਣ ਕੇ ਜੁੜ ਜਾਣ, ਜਿਹੜੇ ਦੁਨੀਆ ਦੇ ਫੁਰਨੇ ਰੋਕ ਲੈਣ ਤੇ ਜਿਨ੍ਹਾਂ ਨੂੰ ਕੇਵਲ ਚੇਤੇ ਕੇਵਲ ਤੇ ਕੇਵਲ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਰਹੇ, ਉਹ ਸੱਚਾ ਸਾਧ ਹੈ, ਉਹ ਸੱਚਾ ਸੰਤ ਹੈ।